ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ AK punjaban channel ਤੇ। ਤੇ ਅੱਜ ਜੀ ਆਪਾਂ ਜਿਹੜੀ video ਆ, ਉਹ ਆਪਾਂ ਲੈ ਕੇ ਆਏ ਹੈਗੇ ਆ ਵੀ ਜਿੱਦਾਂ ਆਪਾਂ ਮੱਖਣ ਬਣਾਉਂਦੇ ਆ, ਬਣਾ ਕੇ ਫਿਰ ਆਪਾਂ ਘਿਓ ਵੀ ਬਣਾਉਣਾ ਹੁੰਦਾ ਆ। ਤੇ ਫਿਰ ਨਾ ਜਿਹੜਾ ਪਤੀਲਾ ਆਪਾਂ ਨੂੰ ਸਾਫ਼ ਕਰਨਾ ਬੜਾ ਹੀ ਔਖਾ ਲੱਗਦਾ ਆ, ਕਿਉਂਕਿ ਉਹਦੇ ਵਿੱਚ ਲੱਸੀ ਜੰਮ ਜਾਂਦੀ ਆ। ਤੇ ਅੱਜ ਮੈਂ ਇੱਕ ਲੈ ਕੇ ਆਈ ਆ ਨਵਾਂ ਤਰੀਕਾ, ਜਿਹਦੇ ਨਾਲ ਪਤੀਲਾ ਸਾਫ਼ ਕਰਨਾ ਬਹੁਤ ਆਸਾਨ ਆ ਤੇ ਘਿਓ ਵੀ ਬਹੁਤ ਜਲਦੀ ਬਣ ਜਾਂਦਾ ਆ। ਤੇ ਇਹ ਦੇਖ, ਮੈਂ ਤੁਹਾਨੂੰ ਦਿਖਾਉਂਦੀ ਆ ਵੀ ਮੈਂ ਅੱਗੇ ਮਲਾਈ ਜਿਹੜੀ ਆਪਾਂ ਇਕੱਠੀ ਕੀਤੀ ਹੋਈ ਆ, ਉਹਨੂੰ ਬਣਾਵਾਂਗੇ ਪਹਿਲਾਂ ਆਪਾਂ ਮੱਖਣ ਤੇ ਫਿਰ ਬਣਾਵਾਂਗੇ ਆਪਾਂ ਉਹਦਾ ਘਿਓ। ਤੇ ਹੋਰ ਤੁਸੀਂ ਕਿਵੇਂ ਹੋ? ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹੁਣ ਜੀ ਆਪਾਂ ਵੀ ਕੱਢ ਲਏ ਆ ਮੋਟੇ ਸੂਟ ਤੇ ਥੋੜ੍ਹੀ ਠੰਡ ਲੱਗਣ ਲੱਗ ਪੈਂਦੀ ਨਹਾ ਕੇ, ਤਾਂ ਕਰਕੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਅੱਗੇ, ਠੀਕ ਹੈ ਜੀ। ਇਹ ਆਪਣੀ ਜਿਹੜੀ ਮਲਾਈ ਆਪਾਂ ਇਕੱਠੀ ਕੀਤੀ ਹੋਈ ਆ ਤੇ ਥੋੜ੍ਹਾ ਜਿਹਾ ਮੈਂ ਇਹਨੂੰ ਕੜਛੀਆਂ ਕੁੜਛੀਆਂ ਮਾਰ ਲਈਆਂ ਸੀਗੀਆਂ। ਤੇ ਇਹ ਹੁਣ ਆ ਦੇਖ ਲਓ ਨਾ, ਇਹ ਮੈਂ ਉਦੋਂ 2-3 ਮਿੰਟ ਮੈਂ ਕਿਹਾ ਚਲੋ ਮੱਖਣ ਤਾਂ ਪਤਾ ਹੀ ਆ ਸਾਰਿਆਂ ਨੂੰ ਵੀ ਇੱਦਾਂ ਬਣਾਉਂਦੇ ਆ, ਪਰ ਮੈਂ ਬਲੈਂਡਰ ਨਾਲ ਨਹੀਂ ਬਣਾਇਆ, ਮੈਂ ਇਸੇ ਕੜਛੀ ਦੇ ਨਾਲ ਹੀ ਬਣਾਇਆ ਸੀਗਾ। ਤੇ ਕਿਉਂਕਿ ਬਲੈਂਡਰ ਦੇ ਵਿੱਚ ਜਦੋਂ ਸਖਤ ਜਿਹਾ ਹੋ ਜਾਂਦਾ, ਫਿਰ ਬਲੈਂਡਰ ਵੀ ਨਹੀਂ ਚੱਲਦਾ ਹੈਗਾ। ਤੇ ਮੈਂ ਹੈ ਨਾ ਇਹਦੇ ਨਾਲ ਕੜਛੀ ਦੇ ਨਾਲ ਹੀ ਘੁਮਾ ਘੁਮਾ ਕੇ ਜਿਹੜਾ ਆ ਬਣਾ ਲਿਆ ਸੀਗਾ। ਤੇ ਇਹ ਹੁਣ ਮੈਂ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਕਿਹਾ ਚਲੋ ਇਹਦੀ ਜਾਣੀ ਕਿ ਜੇ ਲੱਸੀ ਜਿਹੀ ਜਿਹੜੀ ਆਪਾਂ ਸਾਰੀ ਕੱਢ ਦਿੰਦੇ ਹਾਂ ਬਾਹਰ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਇਹਦੇ ਵਿੱਚ ਕੀ ਪਾਉਂਦੀ ਹਾਂ ਕਿ ਘਿਓ ਵੀ ਬਹੁਤ ਜਲਦੀ ਬਣੂਗਾ ਤੇ ਪਤੀਲਾ ਸਾਫ਼ ਕਰਨ 'ਚ ਕੋਈ ਝੰਜਟ ਨਹੀਂ ਹੋਊਗਾ ਤੁਹਾਨੂੰ। ਤੇ ਮੈਂ ਹੁਣ ਇਹ ਪਾਣੀ ਜਿਹੜਾ ਹੈ ਨਾ ਕੱਢ ਕੇ ਤੇ ਫਿਰ ਮੈਂ ਜਿਹੜਾ ਘਿਓ ਆ ਉਹ ਗਰਮ ਕਰਨਾ ਰੱਖੂੰਗੀ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੈ ਨਾ ਘਿਓ ਬਣਾਇਓ। ਮੱਖਣ ਤਾਂ ਚਲੋ ਤੁਸੀਂ ਬਣਾਉਂਦੇ ਹੀ ਅੱਗੇ ਵੀ, ਪਰ ਘਿਓ ਬਣਾਉਣ ਦਾ ਇਹ ਨਵਾਂ ਤਰੀਕਾ ਹੈ। ਤੁਸੀਂ ਇਸੇ ਤਰ੍ਹਾਂ ਘਿਓ ਬਣਾਇਓ। ਤੇ ਮੇਰੀ video ਨੂੰ ਨਾ ਚੱਲਦੇ ਚੱਲਦੇ ਨੂੰ ਤੁਸੀਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਗੇ ਪਤਾ ਕੀ ਹੁੰਦਾ ਸੀ, ਜਦੋਂ ਆਪਾਂ ਘਿਓ ਬਣਾਉਂਦੇ ਸੀਗੇ ਤੇ ਬਾਅਦ ਵਿੱਚ ਉਹ ਥੱਲੇ ਲੱਸੀ ਜੰਮ ਜਾਂਦੀ ਹੁੰਦੀ ਸੀ। ਕਈ ਵਾਰੀ ਤਾਂ ਉਹਦੇ ਵਿੱਚ ਆਟਾ ਭੁੰਨ ਲੈਣਾ, ਵਿੱਚ ਖੰਡ ਪਾਉਣੀ, ਪੰਜੀਰੀ ਬਣਾ ਲੈਣੀ, ਤੇ ਪਰ ਫੇਰ ਵੀ ਪਤੀਲਾ ਸਾਫ਼ ਕਰਨ ਦਾ ਬਹੁਤ ਔਖਾ ਲੱਗਦਾ ਸੀ। ਤੇ ਮੈਂ ਇੱਕ ਨਵਾਂ ਤਰੀਕਾ ਲੈ ਕੇ ਆਈ ਹਾਂ ਹੁਣ, ਤੇ ਤੁਸੀਂ ਇਸੇ ਤਰੀਕੇ ਨਾਲ ਘਿਓ ਬਣਾਇਓ ਤੇ ਦੇਖਿਓ ਪਤੀਲਾ ਕਿੰਨੀ ਜਲਦੀ ਸਾਫ਼ ਹੋ ਜਾਂਦਾ ਆ। ਤੇ ਮੈਂ ਤੁਹਾਨੂੰ ਅੱਗੇ ਬਣਾ ਕੇ ਦਿਖਾਉਂਦੀ ਹਾਂ ਜੀ, ਮੈਂ ਇਹਦੇ ਵਿੱਚ ਕੀ ਚੀਜ਼ ਪਾਉਂਦੀ ਜਿਹਦੇ ਨਾਲ ਪਤੀਲਾ ਵੀ ਖਰਾਬ ਨਹੀਂ ਹੁੰਦਾ ਤੇ ਘਿਓ ਵੀ ਬਹੁਤ ਜਲਦੀ ਬਣਦਾ ਆ। ਲਓ ਜੀ, ਮੱਖਣ ਆਪਾਂ ਬਣਾ ਲਿਆ ਆ, ਸਾਰੀ ਵਿੱਚੋਂ ਲੱਸੀ ਜਿਹੀ ਆਪਾਂ ਕੱਢ ਦਿੱਤੀ ਹੈਗੀ ਆ ਤੇ ਬਿਲਕੁਲ ਮੱਖਣ ਬਣ ਗਿਆ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਹੈ ਨਾ ਗੈਸ ਬਾਲ ਕੇ ਤੇ ਪਤੀਲਾ ਉੱਤੇ ਰੱਖ ਦਿੰਨੇ ਆ ਤੇ ਤੁਹਾਨੂੰ ਚੀਜ਼ ਵੀ ਦਿਖਾਉਂਦੇ ਆ ਮੈਂ ਕਿਹੜੀ ਪਾਉਂਦੀ ਹੁੰਦੀ ਆ ਇਹਦੇ ਵਿੱਚ, ਠੀਕ ਹੈ ਜੀ। ਆਹ ਲਓ। ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਪਹਿਲਾਂ ਇਹਦਾ ਪਿਘਲਾ ਲੈਣਾ ਆ ਤੇ ਫੇਰ ਉਹ ਚੀਜ਼ ਆਪਾਂ ਜਿਹੜੀ ਆ ਵਿੱਚ ਇਹਦੇ ਪਾਉਣੀ ਆ। ਪਿਘਲਣ ਲੱਗ ਗਿਆ ਆ। ਆਪਾਂ ਕੀ ਕਰਦੇ ਆ, ਚਿਮਨੀ ਨਹੀਂ ਚਲਾਉਂਦੇ ਤੇ ਲਾਈਟ ਇਹਦੀ ਆਪਾਂ ਚਲਾ ਲੈਂਦੇ ਆ।
ਲਓ ਜੀ, ਇਹਦੇ ਨਾਲ ਲਾਈਟ ਦੇ ਨਾਲ ਨਾ ਫਿਰ ਜੇ ਚਿਮਨੀ ਚਲਾਉਂਦੀ ਆ ਫਿਰ ਆਵਾਜ਼ ਬਹੁਤ ਆਉਂਦੀ ਆ ਹੈ ਨਾ video ਦੇ ਵਿੱਚ। ਆਹ ਲਓ, ਥੋੜ੍ਹਾ ਥੋੜ੍ਹਾ ਇਹ ਹੁਣ ਲੱਗ ਪਿਆ ਹੋਣ। ਅੱਗੇ ਕੀ ਕਰਦੇ ਸੀ ਆਪਾਂ ਨਾ, ਕੜਛੀ ਨਹੀਂ ਸੀ ਫੇਰਦੇ ਹੁੰਦੇ, ਪਰ ਹੁਣ ਜਿਹੜਾ ਇਹ ਮੈਂ ਘੇ ਬਣਾਉਣਾ, ਇਹਦੇ ਨਾਲ ਨਾਲ ਨਾ ਘਿਓ ਕਹਿਣਾ ਬਸ, ਮੈਨੂੰ ਫੇਰ ਘੇ ਕਹਿ ਦਿੰਦੀ ਆ, ਘਿਓ ਕਹਿਣਾ ਤੇ ਇਹਦੇ ਨਾਲ ਨਾਲ ਆਪਾਂ ਕੜਛੀ ਜਿਹੜੀ ਆ ਉਹ ਫੇਰੀ ਜਾਣੀ ਆ। ਇਹ ਪਤੀਲਾ ਸਾਡਾ ਨਾ ਸਬਜ਼ੀ ਵਾਲਾ ਆ, ਤਾਂ ਕਰਕੇ ਇੱਦਾਂ ਆ ਵੀ ਇਹਦੇ 'ਚ ਆਪਾਂ ਤਰੀ ਤੁਰੀ ਵਾਲੀ ਸਬਜ਼ੀ, ਜਿੱਦਾਂ ਆਲੂ ਮਟਰ ਹੋਏ, ਕੜ੍ਹੀ ਹੋਈ, ਇਹ ਆਪਾਂ ਪਤੀਲਾ ਵੱਡਾ ਜਿਹੜਾ ਨਾ ਇਸ ਵਾਸਤੇ ਰੱਖਿਆ ਹੋਇਆ ਆ। ਲਓ ਜੀ, ਹੁਣ ਇਹ ਮੱਖਣ ਜਿਹੜਾ ਥੋੜ੍ਹਾ ਥੋੜ੍ਹਾ ਆ ਪਿਘਲ ਗਿਆ ਆ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਉਹ ਚੀਜ਼ ਜਿਹਦੇ ਨਾਲ ਬਹੁਤ ਜਲਦੀ ਘਿਓ ਬਣਦਾ ਆ। ਆਹ ਦੇਖ ਲਓ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਮੈਂ ਕੀ ਪਾਇਆ ਆ। ਤੁਹਾਨੂੰ ਕੀ ਲੱਗਦਾ ਕੀ ਆ ਇਹ? ਬਾਜਰੇ ਦਾ ਆਟਾ ਜਾਂ ਮੈਦਾ ਜਾਂ ਕਣਕ ਦਾ ਆਟਾ? ਕੀ ਲੱਗਦਾ ਆ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਪਰ ਮੈਂ ਤਾਂ ਤੁਹਾਨੂੰ ਦੱਸ ਹੀ ਦਊਂਗੀ ਹੁਣ video ਦੇ ਵਿੱਚ ਵੀ ਮੈਂ ਇਹਦੇ ਵਿੱਚ ਕੀ ਪਾਇਆ ਆ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਨਾ ਇਹਨੂੰ ਹਿਲਾਈ ਜਾਣਾ ਹੈ। ਆਹ ਜਿਹੜੇ ਘੇ ਦੀਆਂ ਡਲੀਆਂ ਆਉਂਦੀਆਂ ਹੈਗੀਆਂ ਨਾ, ਇਹ ਪਾਇਆ ਜੀ ਮੈਂ ਆਟਾ, ਨਾ ਮੈਂ ਪਾਇਆ ਮੈਦਾ, ਨਾ ਹੈਗਾ ਬਾਜਰੇ ਦਾ ਆਟਾ, ਨਾ ਚੌਲਾਂ ਦਾ, ਇਹ ਹੈਗਾ ਆ ਜੀ ਕਣਕ ਦਾ ਆਟਾ। ਇਹਦੀਆਂ ਡਲੀਆਂ ਜਿਹੜੀਆਂ ਆਪਾਂ ਸਾਰੀਆਂ ਆ ਫੇਹ ਦੇਵਾਂਗੇ। ਤੁਸੀਂ ਐਸੇ ਤਰ੍ਹਾਂ ਹੀ ਕਰਨਾ ਜਦੋਂ ਵੀ ਘਿਓ ਬਣਾਉਣਾ ਆ, ਵਿੱਚ ਥੋੜ੍ਹਾ ਜਿਹਾ ਆਟਾ ਨਾ ਇੰਨਾ ਕੁ, ਜਿਸ ਤਰ੍ਹਾਂ ਹੁਣ ਮੈਂ ਇੰਨੇ ਦੇ ਵਿੱਚ ਇਹ ਆਟਾ ਕਣਕ ਦਾ ਪਾ ਦਿੱਤਾ ਆ, ਤੁਸੀਂ ਵੀ ਇਸ ਤਰ੍ਹਾਂ ਕਣਕ ਦਾ ਆਟਾ ਪਾ ਲਿਆ ਕਰੋ। ਤੇ ਮੈਂ ਹੁਣ ਤੁਹਾਨੂੰ ਘਿਓ ਜਿਹੜਾ ਬਣਾ ਕੇ ਦਿਖਾਉਂਦੀ ਹਾਂ, ਦੇਖੀ ਜਾਇਓ ਕਿੰਨੀ ਜਲਦੀ ਬਣ ਜਾਣਾ ਹੈ। ਇਹ ਦੇਖ ਲਓ ਹੁਣ ਨਾ, ਤੁਸੀਂ ਇਹ ਦੇਖ ਲਓ ਵੀ ਬਹੁਤ ਜਲਦੀ ਇਹ ਘਿਓ ਜਿਹੜਾ ਬਣਨਾ ਸ਼ੁਰੂ ਹੋ ਗਿਆ। ਆਹ ਦੇਖ ਲਓ, ਆਹ ਦੇਖੋ, ਇੰਨੀ ਜਲਦੀ ਨਹੀਂ ਤਾਂ ਬਣਦਾ ਨਹੀਂ ਹੈਗਾ ਜੇ ਆਪਾਂ ਉੱਦਾਂ ਹੀ ਰੱਖ ਦਿੰਨੇ ਆ। ਇਹ ਆਟੇ ਦੇ ਨਾਲ ਨਾ ਬਹੁਤ ਜਲਦੀ ਘਿਓ ਬਣ ਜਾਂਦਾ ਹੈ। ਇਹ ਦੇਖੋ, ਲੱਗ ਪਿਆ ਨਾ ਬਣਨ।
ਲਓ ਜੀ, ਘੇ ਤਾਂ ਬਣ ਚੱਲਿਆ ਆਪਣਾ ਹੁਣ ਘਿਓ। ਫੇਰ ਕਹਿਣਾ ਕਿ ਘੇ ਕਹਿ ਦਿੰਦੀ ਆ, ਮੈਨੂੰ ਚੇਤਾ ਭੁੱਲ ਜਾਂਦਾ ਆ। ਤੇ ਬਹੁਤ ਜਲਦੀ, ਅੱਗੇ ਕੀ ਹੁੰਦਾ ਸੀਗਾ, ਬੀਬੀਆਂ ਨੇ ਕਹਿਣਾ, ਸਾਡੀ ਮੰਮੀ ਨੇ ਕਹਿਣਾ, ਦੂਜਾ ਘਿਓ ਬਣਾਉਣਾ, ਕਿਉਂਕਿ ਅੱਗੇ ਤਾਂ ਚਲੋ ਮੱਝਾਂ ਹੁੰਦੀਆਂ ਸੀਗੀਆਂ, ਰੋਜ਼ ਦਾ ਮੱਖਣ ਥੋੜ੍ਹਾ ਥੋੜ੍ਹਾ ਜੋੜ ਕੇ ਫੇਰ ਘਿਓ ਬਣਾਉਂਦੇ ਸੀ। ਹੁਣ ਮਲਾਈ ਲਾਹੁਣੀ ਪੈਂਦੀ ਆ ਸਾਨੂੰ, ਦੁੱਧ ਮੁੱਲ ਲੈਂਦੇ ਆ ਤੇ ਮਲਾਈ ਦਾ ਹੀ ਆਪਾਂ ਮੱਖਣ ਬਣਾਉਂਦੇ, ਮੱਖਣ ਤੋਂ ਫਿਰ ਘਿਓ ਬਣਾਉਂਦੇ। ਕੀ ਕਰਨਾ, ਮੱਠੀ ਮੱਠੀ ਕਹਿਣਾ ਅੱਗੇ ਇਹਨੂੰ ਹੈ ਨਾ ਬਣ ਲੈਣ ਦਿਓ। ਤਾਂ ਇੱਦਾਂ ਹੀ ਆ ਸਾਰਾ ਦਿਨ ਉਹ ਪਤੀਲਾ ਜਿਹੜਾ ਆਪਾਂ ਚੰਗੀ ਤਰ੍ਹਾਂ ਸਾੜ ਦਿੰਦੇ ਹੁੰਦੇ ਸੀਗੇ। ਲਓ ਦੇਖ ਲਓ ਹੁਣ ਘਿਓ, ਮੈਨੂੰ ਲੱਗਦਾ ਨਹੀਂ ਵੀ 5 ਮਿੰਟ ਵੀ ਲੱਗੇ ਹੋਣਗੇ ਹੈ ਨਾ ਬਣਨ ਨੂੰ ਇਹਨੂੰ। ਆਹ ਦੇਖ ਲਓ, ਕਿਉਂਕਿ ਆਪਾਂ ਲੈਂਦੇ ਮੱਝ ਦਾ ਦੁੱਧ ਤਾਂ ਐਨ ਘਿਓ ਜਿਹੜਾ ਚਿੱਟਾ ਆ। ਆਹ ਦੇਖ ਲਓ ਇਸ ਤਰ੍ਹਾਂ। ਬਸ ਇਹਦੇ ਵਿੱਚ ਇਹ ਹੈ ਵੀ ਕੜਛੀ ਆਪਾਂ ਨਾਲ ਨਾਲ ਫੇਰੀ ਜਾਣੀ ਆ ਇੱਦਾਂ। ਲਓ ਜੀ, ਘੇ ਬਣ ਗਿਆ ਬਸ। ਹੁਣ ਮੈਂ ਗੈਸ ਜਿਹੜਾ ਆ ਬੰਦ ਕਰ ਦੇਣਾ। ਆਹ ਦੇਖ ਲਓ, ਕਿਉਂਕਿ ਥੋੜ੍ਹਾ ਬਹੁਤਾ ਜਿਹੜਾ ਸੇਕ ਆ ਘਿਓ ਦਾ ਵੀ ਹੁੰਦਾ, ਤੁਹਾਨੂੰ ਪਤਾ ਹੀ ਆ। ਤਾਂ ਹੁਣ ਮੈਂ ਜਿਹੜੀ ਗੈਸ ਆ ਇਹ ਬੰਦ ਕਰ ਦਿੰਦੀ ਹਾਂ। ਲਓ ਜੀ, ਕੁਛ ਮਿੰਟ ਨਹੀਂ ਲੱਗਦੇ ਹੈਗੇ ਇਹਨਾਂ ਬਣਾਉਣ ਨੂੰ। ਹੁਣ ਮੈਂ ਇਸ ਤਰ੍ਹਾਂ ਜਦੋਂ ਇਹ ਥੱਲੇ ਆ ਸਾਰਾ ਬਹਿ ਜਾਣਾ ਹੈਗੀ, ਉੱਪਰ ਆ ਲੱਸੀ ਜਿਹੀ ਜੋ ਵੀ ਆਇਆ, ਇਹਨੇ ਇੱਦਾਂ ਹੀ ਬਹਿ ਜਾਣਾ। ਮੈਂ ਤੁਹਾਨੂੰ ਦਿਖਾ ਦੂੰਗੀ ਫਿਰ ਵੀ। ਤੇ ਦੇਖ ਲਓ, ਫਿਰ ਮੈਂ ਇੱਦਾਂ ਹੀ ਘਿਓ ਜਿਹੜਾ ਪੁਣ ਲੈਣਾ ਹੈ। ਹੁਣ ਮੈਂ ਕੜਛੀ ਕੱਢ ਲੈਂਦੀ ਹਾਂ ਵਿੱਚੋਂ। ਤੇ ਮੇਰੇ ਇਹ ਘਿਓ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਹੈ ਤਾਂ ਮੈਨੂੰ ਹੈ ਨਾ ਤੁਸੀਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਤੇ ਮੈਂ ਹੁਣ ਘਿਓ ਪੁਣ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਮੈਂ ਹੁਣ ਘਿਓ ਲੱਗੀ ਪੁਣਨ, ਇਹ ਵੀ ਮੈਂ ਤੁਹਾਡਾ ਕਰਕੇ ਗਰਮ ਗਰਮ ਪਾਉਣ ਲੱਗੀ ਆ ਵੀ ਤੁਹਾਨੂੰ ਦਿਖਾ। ਵੈਸੇ ਹੁਣ ਸਾਡੇ ਗੈਸਟ ਵੀ ਆਉਣੇ, ਤਾਂ ਕਰਕੇ ਆਪਾਂ ਫਟਾਫਟ video ਵੀ ਬਣਾਉਣੀ ਜ਼ਰੂਰੀ ਹੈ, ਆਪਾਂ ਇਹ ਲਈ ਵੀ ਟਾਈਮ ਕੱਢਣਾ ਪੈਂਦਾ ਆ। ਆਹ ਦੇਖ ਲਓ, ਆਹ ਘਿਓ ਆਪਣਾ ਬਣ ਗਿਆ ਬਹੁਤ ਵਧੀਆ। ਗਰਮ ਪਤੀਲਾ ਹਜੇ, ਤਾਂ ਕਰਕੇ ਮੈਂ ਕਿਹਾ ਚੱਲ ਹੁਣ ਸਟੀਲ ਦੇ ਡੋਲੂ 'ਚ ਹੀ ਪਾ ਲੈਂਦੀ ਹਾਂ।
ਸਾਡੀ ਭੂਆ ਨੇ ਆਉਣਾ ਅੱਜ।
ਹਾਂ।
ਆਟੋ ਵੀ ਆਪਣਾ ਆ ਚੁੱਕਿਆ ਜਾਣ ਲਈ। ਮੰਮੀ, ਜਲਦੀ ਕਰੋ।
ਕੰਮ ਤੇ ਜਾਣਾ ਆ ਕੁੜੀ ਨੇ, ਤਾਂ ਕਰਕੇ ਆਟੋ ਵੀ ਆ ਗਿਆ ਆ। ਆਹ ਦੇਖੋ ਜੀ, ਘਿਓ ਬਣ ਗਿਆ ਆਪਣਾ, ਕਿੱਲੋ ਸਾਰਾ ਘਿਓ ਬਣ ਗਿਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਘਿਓ ਬਣ ਜਾਂਦਾ। ਮੈਨੂੰ ਤਾਂ ਸੱਚੀ ਬਹੁਤ ਚਾਅ ਚੜ੍ਹਦਾ ਆ ਵੀ ਚੱਲ ਨਿਆਣੇ ਘਿਓ ਖਾਣਗੇ। ਆਹ ਲਓ, ਹੁਣ ਜਿਹੜਾ ਮੇਨ ਚੀਜ਼ ਹੈ, ਆਹ ਦੇਖੋ ਪਤੀਲਾ ਆਪਣਾ ਬਿਲਕੁਲ ਦੇਖ ਲਓ ਸਾਫ਼। ਆਹ ਲਓ, ਇਹਦੇ ਵਿੱਚ ਕੋਈ ਵੀ ਧੋਣਾ ਕੋਈ ਔਖਾ ਨਹੀਂ ਹੈਗਾ। ਆਪਾਂ ਬਹੁਤ ਆਸਾਨੀ ਨਾਲ ਇਹਨੂੰ ਧੋ ਸਕਦੇ, ਕੋਈ ਵੀ ਵਿੱਚ ਨਹੀਂ ਜੰਮਿਆ ਹੈਗਾ। ਆਹ ਆਟਾ ਆ, ਬਸ ਇਹਨੂੰ ਆਪਾਂ ਕੱਢ ਦੇਣਾ ਆ ਬਾਹਰ। ਬਸ ਜੀ, ਅੱਜ ਦੀ video ਇੰਨੀ ਆ, ਤਾਂ ਆਪਾਂ ਮਿਲਾਂਗੇ ਇੱਕ ਨਵੀਂ video ਦੇ ਨਾਲ। ਓਨਾ ਚਿਰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।